ਲੋਹੜੀ ਦੇ ਤਿਉਹਾਰ ਮੌਕੇ ਸੀਤਲਾ ਮੰਦਰ ਰਾਮਪੁਰਾ ਫੂਲ ਵਿਖੇ ਸੰਸਥਾ ਦੀ ਮਹਿਲਾ ਮੰਡਲੀ ਵੱਲੋਂ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ 'ਚ ਔਰਤਾਂ ਨੇ ਭਾਗ ਲਿਆ। ਸਮਾਗਮ ਦੌਰਾਨ ਔਰਤਾਂ ਨੇ ਪੰਜਾਬੀ ਬੋਲੀਆਂ ਤੇ ਗਿੱਧਾ ਪਾਇਆ ਅਤੇ ਇੱਕ ਦੂਜੇ ਨੂੰ ਲੋਹੜੀ ਦੇ ਤਿਉਹਾਰ ਦੀ ਵਧਾਈ ਦਿੱਤੀ। ਇਸ ਮੌਕੇ ਸੰਸਥਾ ਵੱਲੋਂ ਰਿਉੜੀਆਂ ਮੂੰਗਫਲੀਆਂ ਵੰਡੀਆਂ ਗਈਆਂ।
ਹੋਣਾ ਨਹੀਂ ਓ ਤੇਰੇ ਬਾਝੋਂ ਮੇਰੇ ਸ਼ਾਮ ਜੇ, ਹੋਣਾ ਨਹੀਂ ਓ ਤੇਰੇ ਬਾਝੋਂ ਮੇਰਾ ਕਿਤੇ ਗੁਜ਼ਾਰਾ, ਮੈਂ ਤੇਰੇ ਆਨੰਦ ਬਾਬੇ ਦੇ ਰਾਜ ਦੁਲਾਰਾ, ਮੈਂ ਤੇਰੇ ਆਨੰਦ ਬਾਬੇ ਦੇ ਰਾਜ ਦੁਲਾਰਾ, ਮੈਂ ਤੇਰੇ। ਐਸੀ ਰਾਸ ਰਚਾਈ ਸ਼ਾਮਾ ਚਾਰੋਂ ਧੁੰਮਾਂ ਪਾਈਆਂ, ਐਸੀ ਰਾਸ ਰਚਾਈ ਸ਼ਾਮਾ ਚਾਰੋਂ। ਓ ਦੇਵੀ ਦੇਵਤੇ ਸਾਰੇ ਆ ਕੇ ਦਿੰਦੇ ਫਿਰਨ ਵਧਾਈਆਂ, ਦੇਵੀ ਦੇਵਤੇ ਸਾਰੇ ਆ ਕੇ ਦਿੰਦੇ ਫਿਰਨ ਵਧਾਈਆਂ। ਓ ਇੱਕ ਨਾਨਕ।
ਮੇਰੇ ਵੱਲੋਂ ਸੀਤਲਾ ਭਜਨ ਮੰਡਲੀ, ਮੰਡਲੀ ਦਾ ਪ੍ਰਧਾਨ ਤੇ ਰੇਸ਼ਮਾ ਮਿੱਤਲ, ਇਹ ਵੀ ਪ੍ਰਧਾਨ ਹੈ ਜੀ। ਤੇ ਲੋਹੜੀ ਦਾ ਇਹ ਹਰ ਸਾਲ ਇਹਨਾਂ ਦੇ ਸਦਕਾ ਅਸੀਂ ਲੋਹੜੀ ਮਨਾਉਂਦੇ ਹੈਗੇ। ਖਾਸ ਕਰ ਅਸੀਂ ਪਵਨ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਸਦਕਾ ਅਸੀਂ ਹਰ ਸਾਲ ਇਸ ਮੰਦਰ ਵਿੱਚ ਅਸੀਂ ਲੋਹੜੀ ਦਾ ਪ੍ਰੋਗਰਾਮ ਰੱਖਦੇ ਹਾਂ। ਧੀਆਂ ਦੀ ਤੇ ਪੁੱਤਾਂ ਦੀ ਹਰ ਸਾਲ ਅਸੀਂ ਲੋਹੜੀ ਮਨਾਉਂਦੇ ਹੈਗੇ, ਕਿਸੇ ਨਾਲ ਕੋਈ ਫਰਕ ਨਹੀਂ। ਖਾਸ ਕਰਕੇ ਲੋਹੜੀ ਵਿੱਚ ਪਾਥੀਆਂ ਦਾ ਖਾਸ ਮਹੱਤਵ ਤੇ ਰਿਉੜੀਆਂ ਦਾ, ਮੂੰਗਫਲੀਆਂ ਦਾ, ਇਹਨਾਂ ਦਾ ਖਾਸ ਮਹੱਤਵ ਹੈ ਜੀ। ਤੇ ਲੋਹੜੀ ਅਸੀਂ ਬਾਲ ਕੇ ਅਸੀਂ ਤਿਲ ਵੀ ਪਾਉਣੇ ਆ। ਤਿਲ ਪਾ ਕੇ ਅਸੀਂ ਕਹਿੰਦੇ ਹਾਂ, ਆ ਈਸਰ ਜਾ ਦਲਿੱਦਰ, ਦਲਿੱਦਰ ਦੀ ਜੜ੍ਹ ਚੁੱਲ੍ਹੇ ਪਾ। ਮੇਰੇ ਵੱਲੋਂ ਸਾਰੀ ਸੀਤਲਾ ਭਜਨ ਮੰਡਲੀ ਨੂੰ, ਸਾਰੀਆਂ ਭੈਣਾਂ ਜੋ ਵੀ ਇੱਥੇ ਆਈਆਂ ਲੋਹੜੀ ਮਨਾਉਣ, ਤੇ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੇਰੇ ਵੱਲੋਂ ਸਾਰਿਆਂ ਦੀ ਜੈ ਮਾਤਾ।
ਮਾਤਾ ਦੀ। ਸੀਤਲਾ ਮਹਿਲਾ ਮੰਡਲ ਵੱਲੋਂ ਸਾਰੀ ਭੈਣਾਂ ਨੂੰ, ਸਾਰੀ ਸੰਗਤ ਨੂੰ ਲੋਹੜੀ ਅਤੇ ਮਾਘੀ ਦੀਆਂ ਢੇਰ ਸਾਰੀ ਸ਼ੁਭਕਾਮਨਾਵਾਂ। ਇਹ ਤਿਉਹਾਰ ਮੂੰਗਫਲੀ ਤੇ ਰਿਉੜੀਆਂ ਦਾ ਹੁੰਦਾ ਹੈ। ਅਗਨੀ ਜਲਾ ਕੇ ਸਾਰੇ ਹੀ ਪਰਿਕਰਮਾ ਕਰਦੇ ਹੈ। ਈਸ਼ਵਰ ਆ ਦਲਿੱਦਰ ਜਾ ਦਾ ਅਰਘ ਦਿੰਦੇ ਹੈ ਤਿਲ ਚੋਲੀ ਨਾਲ, ਤੇ ਸਾਰੀਆਂ ਭੈਣਾਂ ਇਕੱਠੀਆਂ ਹੋ ਕੇ, ਸਾਰੇ ਹੀ ਗਲੀ ਮੁਹੱਲੇ ਵਾਲੇ ਇਕੱਠੇ ਹੋ ਕੇ ਅਗਨੀ ਜਲਾ ਕੇ ਬਹਿੰਦੇ ਹੈ ਤੇ ਅੱਗੇ ਅਗਲੇ ਸਾਲ ਲਈ ਸ਼ੁਭਕਾਮਨਾ ਦੀ ਪ੍ਰਾਰਥਨਾ ਕਰਦੇ ਹੈ। ਸਾਰਿਆਂ ਦੇ ਘਰ ਦੇ ਵਿੱਚ ਸ਼ੁਭ ਖੁਸ਼ੀਆਂ ਆਉਣ, ਢੇਰ ਸਾਰੀਆਂ ਖੁਸ਼ੀਆਂ ਆਉਣ, ਖੁਸ਼ੀਆਂ ਹੀ ਖੁਸ਼ੀਆਂ ਸਾਰਿਆਂ ਦੇ ਘਰਾਂ 'ਚ ਵਰਸਣ, ਇਹੀ ਕਾਮਨਾ ਕਰਦੇ ਹਾਂ। ਮਾਤਾ ਰਾਣੀ ਸਭ ਦੇ ਘਰਾਂ 'ਚ ਬਰਕਤ ਪਾਵੇ। ਤੇ ਅੱਜ ਦੇ ਦਿਨ ਮੇਰਾ ਜਨਮ ਦਿਨ ਵੀ ਹੈ, ਇਸ ਲਈ ਰੇਸ਼ਮਾ ਮਿੱਤਲ ਜੀ ਨੇ ਮੇਰੇ ਜਨਮ ਦਿਨ ਤੇ ਵੀ ਇਹੀ ਪ੍ਰੋਗਰਾਮ ਰੱਖਿਆ ਹੁੰਦਾ, ਹਰ ਸਾਲ ਵੀ ਐਵੇਂ ਹੀ ਮਨਾਉਂਦੇ ਆ ਨੱਚ ਟੱਪ ਕੇ। ਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਮੈਂ ਸਪੈਸ਼ਲ ਰੇਸ਼ਮਾ ਜੀ ਦਾ। Thank you.